ਸਾਰੇ ਘੇਰਾ ਪਾ ਕੇ ਤੇ ਬਾਅਦ ਵਿੱਚ ਉਹਨਾਂ ਨੇ ਬੂਹੇ ਜਿਹੜੇ ਭੰਨਣੇ ਸ਼ੁਰੂ ਕਰ ਦਿੱਤੇ। ਬੈਕ ਸਾਈਡ ਤੋਂ ਸਾਡੇ ਮਤਲਬ ਕੰਧ ਟੱਪ ਕੇ ਗਵਾਂਢੀਆਂ ਦੀ ਤੇ ਬੈਕ ਸਾਈਡ ਤੋਂ ਬੂਹੇ ਸਾਰੇ ਤੋੜ ਕੇ ਤੇ ਦਰਵਾਜ਼ੇ ਤੋੜ ਕੇ ਤੇ ਫੇਰ ਉਹ ਅੰਦਰ ਆਏ। ਸਾਡੇ ਕੈਮਰੇ ਵੀ ਮਤਲਬ ਜਿਹੜੇ ਆ ਤੋੜ ਦਿੱਤੇ, ਵਿੱਚੋਂ ਰਿਸੀਵਰ ਪੁੱਟ ਕੇ ਲੈ ਗਏ ਉਹ।
ਕੀ ਲੱਗਦਾ ਤੁਹਾਨੂੰ, ਕਿਉਂ ਨਿਸ਼ਾਨਾ ਬਣਾਇਆ?
ਆ ਸਾਰਾ ਕੁਝ ਇਲੈਕਸ਼ਨ ਤੋਂ ਪਹਿਲੇ।
ਇਲੈਕਸ਼ਨ ਤੋਂ ਪਹਿਲਾਂ ਇਹ ਸਾਰਾ ਕੁਝ ਕੀਤਾ ਉਹਨਾਂ ਨੇ।
ਉਹਨਾਂ ਨੂੰ ਲੱਗਦਾ ਸੀ ਵੀ ਇਹ ਇਕੱਠ ਨਹੀਂ ਹੋਊਗਾ ਪਿੰਡ ਦੇ ਵਿੱਚ, ਪਰ ਇਹ ਇਦਾਂ ਕਰਨ ਦੇ ਨਾਲ ਕੋਈ ਪਿੰਡ ਦੇ ਵਿੱਚ ਕੋਈ ਖਾਸ ਫਰਕ ਨਹੀਂ ਪਿਆ। ਅਸੀਂ ਉਹਨਾਂ ਦੇ ਬਰਾਬਰ ਤੇ ਰਹੇ। ਠੀਕ ਹੈ ਜੀ।
ਤੇ ਮਤਲਬ ਜਿਹੜੇ ਸਾਡੇ ਪਿੰਡ ਵਾਲੇ, ਮੈਂ ਸਭ ਤੋਂ ਪਹਿਲਾਂ ਪਿੰਡ ਵਾਲਿਆਂ ਦਾ ਤਾਂ ਜਿਹੜਾ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਬਹੁਤ ਹੀ ਜ਼ਿਆਦਾ ਸਾਡਾ ਸਾਥ ਦਿੱਤਾ ਵਾ। ਤੇ ਮਤਲਬ ਇੱਕ ਮੇਨ ਬੰਦਾ ਫੜਨ ਕਰਕੇ, ਪਰ ਜਿਹੜਾ ਬਾਕੀ ਉਹਨਾਂ ਨੇ ਪੂਰਾ ਜ਼ਿਆਦਾ ਸਾਥ ਦਿੱਤਾ ਵਾ ਸਾਡਾ। ਤੇ ਮਤਲਬ ਸਾਡੀ ਪਿੱਠ ਨਹੀਂ ਉਹਨਾਂ ਨੇ ਲੱਗਣ ਦਿੱਤੀ ਪਿੰਡ ਵਾਲੇ।
ਅੱਜ ਬਾਦਲ ਸਾਹਿਬ ਵੀ ਪਹੁੰਚੇ ਆ। ਅੱਜ ਬਾਦਲ ਸਾਹਿਬ ਵੀ ਪਹੁੰਚੇ ਆ।
ਹਾਂਜੀ, ਸਾਰਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਆ, ਬਹੁਤ ਜ਼ਿਆਦਾ ਹੀ।
ਹਾਂਜੀ, ਬਹੁਤ ਧੰਨਵਾਦ ਜੀ ਉਹਨਾਂ ਦਾ, ਬਹੁਤ ਬਹੁਤ ਧੰਨਵਾਦ ਵੀਰ ਜੀ। ਹਾਂਜੀ, ਉਹ ਹਰਮੀਤ ਸਿੰਘ ਨੇ ਉਹ ਗੱਲ ਕੀਤੀ ਨਾ, ਜਿਹੜੀ ਥਾਲੀ 'ਚ ਖਾਧਾ ਉਸੇ ਥਾਲੀ 'ਚ ਛੇਕ ਕੀਤਾ। ਸਾਰੀ ਉਮਰ ਬਿੰਦੇ ਵੀਰ ਦੇ ਨਾਲ ਬਹਿ ਬਹਿ ਕੇ ਤੇ ਰੋਟੀਆਂ ਖਾਧੀਆਂ।
ਸਾਡੇ ਸਾਰੇ, ਮੈਂ ਇੰਨੀਆਂ ਮਤਲਬ ਕਰਦੀ ਰਹੀ ਹਾਂ 15 ਸਾਲ, ਜੋ ਵੀ ਰੋਟੀ ਪਾਣੀ ਪਕਾ ਕੇ ਸਾਰਾ ਕੁਝ ਪਕਾ ਕੇ ਉਹਨਾਂ ਦਾ ਘੱਲਦੇ ਰਹੇ। ਇੰਨਾ ਜ਼ਿਆਦਾ ਉਹਨਾਂ ਦਾ ਕੀਤਾ ਵਾ ਕਿ ਅਸੀਂ ਆਪਣਾ ਖੁਦ ਘਰ ਜਿਹੜਾ ਵਾ ਲਾ ਕੇ ਤੇ ਉਹਦੇ ਮਗਰ ਪੈਸੇ ਅਸੀਂ ਲਾ ਛੱਡੇ ਆ। ਤੇ ਮਤਲਬ ਅਸੀਂ ਨਹੀਂ ਆ, ਪਿੰਡ ਵਾਲੇ ਸਾਰੇ ਗਵਾਹ ਵਾ, ਸਾਰਿਆਂ ਨੂੰ ਤੁਸੀਂ ਪੁੱਛ ਲਓ।
ਮਤਲਬ ਕੋਸ਼ਿਸ਼ ਕੀਤੀ ਕਿ ਤੁਸੀਂ ਅਕਾਲੀ ਦਲ ਦੇ ਪ੍ਰਚਾਰ ਨਾ ਕਰੋ।
ਦੇਖੋ, ਇਹ ਜਿਹੜੇ ਗੱਲ ਕਰ ਰਹੇ ਨਾ, ਹਰਮੀਤ ਸੰਧੂ ਵਾਸਤੇ ਇਹਨਾਂ ਨੇ 15 ਸਾਲ ਜ਼ਿੰਦਗੀ ਦੇ ਲਾਏ, ਸਾਰਾ ਕੁਛ ਇੱਥੇ ਉਹੀ ਰੋਟੀ ਪਾਣੀ ਸਾਰਾ।
ਹਾਂਜੀ,
ਉਹਨਾਂ ਨਾਲ ਦੇਖੋ ਕੀ ਕੀਤਾ ਉਸ ਪਰਿਵਾਰ ਨਾਲ। ਜਿਹੜੇ ਲੋਕ ਐਜੇ ਹੈ, ਜਿਹੜੇ ਆਪਣੇ ਸਾਥੀਆਂ ਨਾਲ ਹੀ ਦਗਾ ਕਰ ਜਾਂਦੇ ਆ, ਚਲੋ ਪਾਰਟੀ ਦਾ ਛੱਡੋ, ਤੇ ਆਪਣੇ ਖਾਸ ਪਰਿਵਾਰ ਨੇ ਉਹਨਾਂ ਨੇ ਕਿੰਨਾ ਬੁਰਾ ਹਾਲ ਕੀਤਾ।
ਹਾਂਜੀ, ਖਾਸ
ਜਿਹੜਾ ਜਿਹੜਾ ਨਹੀਂ ਮੰਨਿਆ ਉਹਨਾਂ ਦੇ ਹੱਕ 'ਚ ਜਾਣ ਨੂੰ।
ਬਸ ਜਿਹੜਾ ਨਹੀਂ ਮੰਨਿਆ ਉਹਨੂੰ ਪੁਲਿਸ ਦਾ ਵਰਤ ਲਿਆ। ਹੁਣ ਆਈ ਪੰਜਾਬ 'ਚ ਦਹਿਸ਼ਤ ਫੈਲਾ ਰਹੇ ਨਾ। ਹੁਣ ਤਰਨਤਾਰਨ ਹਲਕੇ 'ਚ ਉਹਨੇ ਦੇਖਿਆ ਬੁਰੀ ਬੁਰੀ ਪੋਜੀਸ਼ਨ ਹੋ ਗਈ। ਹੁਣ ਉਹ ਡਰਾਉਣਾ ਚਾਹੁੰਦਾ ਸਾਰਿਆਂ ਨੂੰ, ਕਹਿੰਦਾ ਕਿ ਪੁਲਿਸ ਕਹਿ ਰਹੀ ਹੈ, ਜਿਹੜੇ ਥਾਣੇਦਾਰ ਇਹਨੇ ਲਾਏ ਆ, ਉਹ ਕਹਿ ਰਹੇ ਆ ਕਿ ਜੇ ਤੁਸੀਂ ਬਚਣਾ ਹੈ ਤੇ ਤੁਸੀਂ ਹੁਣ ਵੀ ਆਪ 'ਚ ਸ਼ਾਮਲ ਹੋ ਜਾਓ। ਐ ਜੇ ਤਰੀਕੇ।
ਮਤਲਬ ਵੋਟਾਂ ਤੋਂ ਪਹਿਲਾਂ ਵੀ ਇੱਕ ਦਿਨ ਪੁਲਿਸ ਜਿਹੜੀ ਆ ਨਾ ਬਹੁਤ ਜ਼ਿਆਦਾ ਸਾਡੇ ਘਰੇ ਆਈ ਆ। ਤੇ ਮਤਲਬ ਸਾਡਾ ਬੂਥ ਵੀ ਜਿਹੜਾ ਵਾ ਉਹ ਵੀ ਕਹਿੰਦੇ ਸੀ ਕਿ ਨਾ ਹੀ ਲਾਉਣਾ।
ਨਾ ਹੀ ਨਾ।
ਪਰ ਫਰਕ ਪਿਆ ਜੀ ਲੋਕਾਂ ਦੇ ਜਜ਼ਬੇ ਤੇ, ਲੋਕਾਂ ਦੇ
ਨਾ
ਨਾ ਜੀ ਨਾ, ਕੋਈ ਨਹੀਂ,
ਜੋਸ਼ 'ਚ ਕੋਈ?
ਕੋਈ ਨਹੀਂ, ਉਹ ਸਗੋਂ ਜ਼ਿਆਦਾ ਹੌਸਲੇ ਦੇ ਵਿੱਚ ਆ ਗਏ ਸਾਰੇ ਹੀ, ਜਿਹੜੀ ਸਾਡੀ ਪਾਰਟੀ ਆ।
ਕੋਈ ਫਰਕ ਨਹੀਂ ਪਿਆ। ਹਾਂਜੀ, ਤੁਸੀਂ ਇਹ ਵੇਖੋ ਵੀ ਜਿਹੜੇ ਇੰਨਾ ਸਾਲ ਪਾਰਟੀਆਂ ਰਹਿ ਗਏ, ਉਹ ਉਹਨਾਂ ਦੀ ਪਿੱਠ ਛੁਰਾ ਮਾਰ ਕੇ ਗਿਆ, ਤਾਂ ਉਹ 8-9 ਮਹੀਨੇ ਵਿੱਚ ਆਮ ਆਦਮੀ ਪਾਰਟੀ ਨਾਲ ਕਿੰਨਾ ਕੁ ਲੰਮਾ ਵਰਤੂਗਾ? ਤੇ ਫਿਰ ਗੱਲ ਉਹੀ ਆਉਣੀ ਪਹੁੰਚੋਗੇ ਵੀ ਨਵਾਂ ਨੌ ਦਿਨ ਤੇ ਪੁਰਾਣਾ ਸੌ ਦਿਨ। ਜੇ ਮੈਂ ਹੁਣ ਬਾਦਲ ਸਾਹਿਬ ਨੂੰ ਇਹੋ ਕਹੂੰਗੀ ਵੀ ਕਿ ਜ਼ਿੰਦਗੀ 'ਚ ਵੀ ਵਾਪਸ ਆਵੇ ਨਾ, ਇਹਨੂੰ ਛਿੱਤਰ ਮਾਰ ਕੇ ਕੱਢਿਓ, ਇਹਨੂੰ ਪਾਰਟੀ 'ਚ ਕਦੀ ਵਾਪਸ ਆਉਣ ਦਾ ਮੌਕਾ ਨਾ ਦਿੱਤਾ ਜਾਵੇ।
ਬਸ ਆ ਜਜ਼ਬਾਤ ਵੈਸੇ ਸਾਰਿਆਂ ਦੇ ਇੱਥੇ।
ਦੇਖੋ, ਇਹਦਾ ਵਾਪਸ ਲਿਆਉਣ ਦਾ ਤਾਂ ਸਵਾਲ ਹੀ ਪੈਦਾ ਨਹੀਂ। ਇਹਦੀ ਤਾਂ ਜੋ ਇਹਨੇ ਕਰਤੂਤਾਂ ਕੀਤੀਆਂ, ਜੋ ਇਹਨੇ ਧੱਕੇ ਕੀਤੇ ਹੈ, ਲੀਗਲੀ ਇਹਨੂੰ ਸਾਹਮਣੇ ਕਰਨੇ ਪੈਣੇ ਆ।
ਹਾਂਜੀ।
ਹੁਣ ਇਹਨੂੰ ਕੋਰਟ ਜਾ ਕੇ ਆਪਣੀ ਸਫਾਈ ਦੇਣੀ ਪੈਣੀ ਹੈ, ਕਿਉਂਕਿ ਇਹਨੇ ਜੋ ਧੱਕੇ ਕੀਤੇ ਹੈ, ਜੋ ਇਹਨੇ ਪੁਲਿਸ ਦੀ ਵਰਤੋਂ ਕੀਤੀ ਹੈ, ਜੋ ਪੁਲਿਸ ਨੇ ਇਹਦੇ ਕਹਿਣ ਤੇ ਕੀਤਾ ਹੈ, ਆ ਸਾਰਿਆਂ ਦੀ ਇਨਕੁਆਇਰੀ ਹੋ ਕੇ ਸਾਰਿਆਂ ਨੇ ਜਿਹੜਾ ਕਾਨੂੰਨ ਤੋੜਿਆ, ਸਾਰਿਆਂ ਨੂੰ ਭੁਗਤਣਾ ਪੈਣਾ।
ਪਰ ਬਸ ਲੱਗਦਾ ਹੈ ਕਿ ਤਰਨ ਤਾਰਨ ਤੋਂ ਪੰਜਾਬ ਦੇ ਹੋਰਨਾਂ ਹਿੱਸਿਆਂ 'ਚ ਵੀ ਇਹ ਜਿਹੜੀ ਇੱਥੇ ਰਣਨੀਤੀ ਖੇਡੀ ਗਈ, ਉਹ ਅਜਮਾਈ ਜਾ ਸਕਦੀ ਹੈ?
ਉਹੀ ਸੋਚ ਰਹੇ ਹੈ ਕਿ ਅਸੀਂ ਹੁਣ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਇਲੈਕਸ਼ਨ ਆ ਰਹੇ ਹੈ। ਉਹਨਾਂ ਸੋਚਿਆ, ਉਹ ਹੀ ਸੋਚਦੇ ਹੋਣੇ ਕਿ ਜਿਵੇਂ ਅਸੀਂ ਇੱਥੇ ਕੀਤਾ ਹੈ, ਹੁਣ ਅਸੀਂ ਕਾਗਜ਼ ਰੱਦ ਕਰਾਂਗੇ, ਅਰੈਸਟ ਕਰਾਂਗੇ, ਇਹ ਕਰਾਂਗੇ। ਚਲੋ ਜਿੰਨੀ ਦੇਰ ਕਰੀ ਜਾਓ, ਕਿੰਨੀ ਦੇਰ ਕਰੋਗੇ? ਇੱਕ ਸਾਲ ਬਾਅਦ ਜਦੋਂ ਜਨਰਲ ਇਲੈਕਸ਼ਨ ਆਉਂਦਾ, ਉਦੋਂ ਆਹ ਹੋਣਾ ਨਹੀਂ ਤੇ ਲੋਕਾਂ ਨੇ ਤੁਹਾਨੂੰ ਪਿੰਡਾਂ 'ਚ ਵੜਨ ਦੇਣਾ ਨਹੀਂ। Thank you.